ਸਤਿ ਸ੍ਰੀ ਅਕਾਲ ਜੀ। ਲੜੀਵਾਰ ਕਿੱਸਾ ਪੂਰਨ ਭਗਤ ਦੇ ਪੰਜਵੇਂ ਭਾਗ ਵਿੱਚ ਜਦੋਂ ਰਾਜਾ ਸਲਵਾਨ ਸ਼ਾਮ ਨੂੰ ਮਹਿਲਾਂ ਵਿੱਚ ਆਉਂਦਾ ਹੈ ਤਾਂ ਰਾਣੀ ਲੂਣਾ ਨੇ ਮਹਿਲਾਂ ਦਾ ਮਾਹੌਲ ਇਸ ਤਰ੍ਹਾਂ ਸਿਰਜ ਦਿੱਤਾ ਜਿਵੇਂ ਕੋਈ ਮਾਤਮ ਹੋਇਆ ਹੁੰਦਾ। ਜਦੋਂ ਰਾਜਾ ਸਲਵਾਨ ਇਸ ਬਾਰੇ ਪੁੱਛਦਾ ਹੈ, ਰਾਣੀ ਲੂਣਾ ਨੇ ਪੂਰਨ ਤੇ ਝੂਠੀਆਂ ਤੁਹਮਤਾਂ ਲਾਈਆਂ। ਕੰਨਾਂ ਦਾ ਕੱਚਾ ਰਾਜਾ ਸਲਵਾਨ ਲੋਹਾ ਲਾਖਾ ਹੋ ਜਾਂਦਾ ਹੈ। ਉਸ ਦੀ ਰਾਤ ਬੜੀ ਔਖੀ ਲੰਘਦੀ ਹੈ, ਕਦੀ ਪੈ ਜਾਂਦਾ ਹੈ ਤੇ ਕਦੀ ਬੈਠ ਜਾਂਦਾ ਹੈ। ਮਸਾਂ ਹੀ ਦਿਨ ਚੜ੍ਹਦਾ ਹੈ। ਦਿਨ ਚੜ੍ਹਦੇ ਸਾਰ ਹੀ ਨੌਕਰਾਂ ਨੂੰ ਹੁਕਮ ਕਰਦਾ ਕਿ ਪੂਰਨ ਨੂੰ ਦਰਬਾਰ ਵਿੱਚ ਪੇਸ਼ ਕਰੋ। ਇਸ ਬਾਰੇ ਜਨਾਬ ਮੀਆਂ Kadar yar ਨੇ ਬੜੇ ਖੂਬਸੂਰਤ ਢੰਗ ਨਾਲ ਵਰਣਨ ਕੀਤਾ ਹੈ ਜੀ। ਰਾਜਾ ਕੀ ਪੁੱਛਦਾ ਤੇ ਰਾਣੀ ਕੀ ਜਵਾਬ ਦਿੰਦੀ ਹੈ, ਆਪ ਸਰਵਣ ਕਰੋ ਜੀ। ਲਾਮ ਲਾਹ ਕੇ ਹਾਰ ਸ਼ਿੰਗਾਰ ਰਾਣੀ, ਲਾਮ ਲਾਹ ਕੇ ਹਾਰ ਸ਼ਿੰਗਾਰ ਰਾਣੀ, ਰਾਜੇ ਆਮਦੇ ਨੂੰ ਬੁਰੇ ਹਾਲ ਹੋਈ। ਰਾਜਾ ਦੇਖ ਹੈਰਾਨ ਅਸਚਰਜ ਹੋਇਆ, ਮਹਿਲੀਂ ਜਗਿਆ ਨਾ ਸ਼ਮਾਦਾਨ ਕੋਈ। ਬੈਠ ਪੁੱਛਦਾ ਰਾਣੀ ਦੱਸ ਮੈਨੂੰ, ਵਕਤ ਸੰਧਿਆਂ ਦੇ ਚੜ੍ਹ ਪਲੰਘ ਸੋਈ। Kadar yar Salwan ਦੀ ਗੱਲ ਸੁਣ ਕੇ ਰਾਣੀ ਉੱਠ ਕੇ ਧਰੋ ਦੇ ਨਾਲ ਰੋਈ। Kadar yar Salwan ਦੀ ਗੱਲ ਸੁਣ ਕੇ ਰਾਣੀ ਉੱਠ ਕੇ ਧਰੋ ਦੇ ਨਾਲ ਰੋਈ। ਮੀਮ ਮੈਨੂੰ ਕੀ ਪੁੱਛਣਾ ਏ ਰਾਜਿਆ ਓਏ, ਮੀਮ ਮੈਨੂੰ ਕੀ ਪੁੱਛਣਾ ਏ ਰਾਜਿਆ ਓਏ, ਮੇਰਾ ਦੁੱਖ ਕਲੇਜੜਾ ਜਾ ਲਿਓ ਈ। ਜਾਈ ਪੁੱਛ ਖਾਂ ਪੁੱਤਰ ਆਪਣੇ ਨੂੰ, ਜਿਹੜਾ ਧੌਲਣੀ ਘੱਤ ਕੇ ਪਾ ਲਿਓ ਈ। ਉਹਨੂੰ ਰੱਖ ਤੇ ਦੇ ਜਵਾਬ ਸਾਨੂੰ, ਸਾਡਾ ਸ਼ੌਕ ਜੇ ਦਿਲੋਂ ਟਾਲਿਓ ਈ। Kadar yar ਜਦ ਝੂਠ ਪਹਾੜ ਜਿੱਡਾ, ਰਾਣੀ ਰਾਜੇ ਨੂੰ ਤੁਰੰਤ ਸੁਖਾ ਲਿਓ ਈ। Kadar yar ਜਦ ਝੂਠ ਪਹਾੜ ਜਿੱਡਾ, ਰਾਣੀ ਰਾਜੇ ਨੂੰ ਤੁਰੰਤ ਸੁਖਾ ਲਿਓ ਈ। ਨੂਨ ਨਾਉ ਲੈ ਖਾਂ ਉਸ ਗੱਲ ਦਾ ਤੂੰ, ਨੂਨ ਨਾਉ ਲੈ ਖਾਂ ਉਸ ਗੱਲ ਦਾ ਤੂੰ, ਜਿਹੜੀ ਗੱਲ ਪੂਰਨ ਤੈਨੂੰ ਆਖ ਗਿਆ। ਜਿਹੜਾ ਨਾਲ ਤੇਰੇ ਮੰਦਾ ਬੋਲਿਆ ਸੂ, ਉਸ ਨੂੰ ਦੇਵਾਂ ਫਾਹੇ ਮੇਰਾ ਪੁੱਤ ਕਿਹਾ। ਅੱਜ ਨਾਲ ਮਾਵਾਂ ਕਰੇ ਸੁਖਨ ਐਸੇ, ਭਲਕੇ ਦੇਗ ਖੱਟੀ ਮੈਨੂੰ ਖੱਟ ਇਹਾ। Kadar yar ਫੇਰ ਹੋਈ ਬੋਦਾਦ ਨਗਰੀ, ਅੰਨ੍ਹੇ ਰਾਜੇ ਦੇ ਪੂਰਨ ਵਸ ਪਿਆ। Kadar yar ਫੇਰ ਹੋਈ ਬੋਦਾਦ ਨਗਰੀ, ਅੰਨ੍ਹੇ ਰਾਜੇ ਦੇ ਪੂਰਨ ਵਸ ਪਿਆ। ਵਾਓ ਵੇਖ ਰਾਜਾ ਮੰਦਾ ਹਾਲ ਮੇਰਾ, ਵਾਓ ਵੇਖ ਰਾਜਾ ਮੰਦਾ ਹਾਲ ਮੇਰਾ, ਰਾਣੀ ਆਪ ਦਿਲੋਂ ਦਰਦ ਦੱਸਿਆ ਈ। ਪੁੱਤਰ ਪੁੱਤਰ ਮੈਂ ਆਖਦੀ ਰਹੀ ਮੂੰਹੋਂ, ਪੂਰਨ ਭਰਤਿਆਂ ਵਾਂਗਰਾਂ ਹੱਸਿਆ ਈ। ਵੀਣੀ ਕੱਢ ਕੇ ਹੱਥ ਵਲਸਿਆ ਈ, ਕਾਦਰ ਯਾਰ ਮੈਂ ਜ਼ੋਰ ਦਿਖਾ ਲਿਆ ਈ। ਪੂਰਨ ਤਦੋਂ ਮਹਿਲਾਂ ਥੋਂ ਨੱਸਿਆ ਈ। ਕਾਦਰ ਯਾਰ ਮੈਂ ਜ਼ੋਰ ਦਿਖਾ ਲਿਆ ਈ, ਪੂਰਨ ਤਦੋਂ ਮਹਿਲਾਂ ਤੋਂ ਨੱਸਿਆ ਈ। ਹੇ ਹੋਏ ਖੜ੍ਹਾ ਦਲਗੀਰ ਰਾਜਾ, ਹੇ ਹੋਏ ਖੜ੍ਹਾ ਦਲਗੀਰ ਰਾਜਾ, ਰਤੋ ਰਤੀ ਅੱਖੀਂ ਮੱਥੇ ਵੱਟ ਪਾਏ। ਪੱਥਰ ਦਿਲ ਸਕੇ ਪੁੱਤਰ ਵੱਲੋਂ, ਦਿਲੋਂ ਗਜ਼ਬ ਦਾ ਭਾਂਬੜ ਮੱਚ ਜਾਏ। ਮੱਛੀ ਵਾਂਗ ਤੜਫਦਾ ਰਾਤ ਰਹਿਆ, ਕਦੀ ਪਏ ਲੰਬਾ ਕਦੀ ਉੱਠ ਬਹੇ। ਕਾਦਰ ਯਾਰ ਮੰਦਾ ਦੁੱਖ ਇਸਤਰੀ ਦਾ, ਪੂਰਨ ਜੀਵ ਨਾ ਕਿਸੇ ਸਬੱਬ ਰਹੇ। ਕਾਦਰ ਯਾਰ ਮੰਦਾ ਦੁੱਖ ਇਸਤਰੀ ਦਾ, ਪੂਰਨ ਜੀਵ ਨਾ ਕਿਸੇ ਸਬੱਬ ਰਹੇ। ਲਾਮ ਲੁੱਤੀਆਂ ਰਹਿਣ ਨਾ ਦੇਂਦੀਆਂ ਨੇ, ਲਾਮ ਲੁੱਤੀਆਂ ਰਹਿਣ ਨਾ ਦੇਂਦੀਆਂ ਨੇ, ਨਾਲ ਨਾਲਸ਼ਾਂ ਸ਼ਹਿਰ ਵੀਰਾਨ ਕੀਤਾ। ਮੁੱਢੋਂ ਗੱਲਾਂ ਵੀ ਹੁੰਦੀਆਂ ਆਈਆਂ ਨੀ, ਅੱਗੇ ਕਈਆਂ ਦਾ ਅਲਖ ਜਹਾਨ ਕੀਤਾ। ਪੂਰਨ ਨਾਲ ਅਵੱਲੀ ਵੀ ਹੋਣ ਲੱਗੀ, ਜਿਸ ਦੀ ਮਾਉ ਐਸਾ ਫਰਮਾਨ ਕੀਤਾ। ਕਾਦਰ ਯਾਰ ਚੜ੍ਹਿਆ ਦਿਨ ਸੁੱਖ ਦਾ ਜੀ, ਰਾਜੇ ਬੈਠ ਚੌਂਕੀ ਇਸ਼ਨਾਨ ਕੀਤਾ। ਕਾਦਰ ਯਾਰ ਚੜ੍ਹਿਆ ਦਿਨ ਸੁੱਖ ਦਾ ਜੀ, ਰਾਜੇ ਬੈਠ ਚੌਂਕੀ ਇਸ਼ਨਾਨ ਕੀਤਾ। ਉਸ ਤੋਂ ਬਾਅਦ ਰਾਜਾ ਪੂਰਨ ਨੂੰ ਬੁਲਾਵਾ ਭੇਜਦਾ ਵੀ ਦਰਬਾਰ ਸਾਹਿਬ ਵਿੱਚ ਪੇਸ਼ ਹੋ। ਅਲਫ ਆਖਦੀ ਸੱਦ ਕੇ ਚੋਬਦਾਰਾਂ, ਅਲਫ ਆਖਦਾ ਸੱਦ ਕੇ ਚੋਬਦਾਰਾਂ, ਜਰਾ ਸੱਦ ਕੇ ਪੂਰਨ ਲਿਆਵਣਾ ਜੇ। ਝੱਬ ਜਾਓ ਸ਼ਿਤਾਬ ਨਾ ਢਿੱਲ ਲਾਵੋ, ਨਾਲ ਸੱਦ ਵਜ਼ੀਰ ਲਿਆਵਣਾ ਜੇ। ਕੱਢੇ ਗਾਲੀਆਂ ਦੋਹਾਂ ਨੂੰ ਕਰੋ ਹਾਜ਼ਰ, ਝੱਬਦੇ ਜਾਓ ਨਾ ਛੱਡ ਕੇ ਆਵਣਾ ਜੇ। ਕਾਦਰ ਯਾਰ ਜੇ ਪੁੱਛਸੀ ਗੱਲ ਅੱਗੋਂ, ਰਾਜੇ ਸੱਦਿਆ ਜਾਏ ਫਰਮਾਵਣਾ ਜੇ। ਕਾਦਰ ਯਾਰ ਜੇ ਪੁੱਛਸੀ ਗੱਲ ਅੱਗੋਂ, ਰਾਜੇ ਸੱਦਿਆ ਜਾਏ ਫਰਮਾਵਣਾ ਜੇ। ਜੇ ਯਾਦ ਕੀਤਾ ਰਾਜੇ ਬਾਪ ਤੈਨੂੰ, ਜੇ ਯਾਦ ਕੀਤਾ ਰਾਜੇ ਬਾਪ ਤੈਨੂੰ, ਹੱਥ ਬੰਨ੍ਹ ਕੇ ਆਖਿਆ ਚੋਬਦਾਰਾਂ। ਸੁਣੀ ਗੱਲ ਤੇ ਦਿਲ ਨੂੰ ਸੁੱਝ ਗਈ ਸੂ, ਜਿਹੜੀ ਗਾਵੰਦ ਸੀ ਕੱਲ੍ਹ ਮੌ ਵਾਰਾਂ। ਜਿਸ ਕੰਮ ਨੂੰ ਰਾਜੇ ਯਾਦ ਕੀਤਾ, ਰਾਗ ਵੱਜਿਆ ਤੇ ਬੁਝ ਗਈਆਂ ਤਾਰਾਂ। ਕਾਦਰ ਯਾਰ ਮੀਆਂ ਤੁਰ ਪਿਆ ਪੂਰਨ, ਆਣ ਕਰਦਾ ਹੈ ਬਾਪ ਨੂੰ ਨਮਸਕਾਰਾਂ। ਕਾਦਰ ਯਾਰ ਮੀਆਂ ਤੁਰ ਪਿਆ ਪੂਰਨ, ਆਣ ਕਰਦਾ ਹੈ ਬਾਪ ਨੂੰ ਨਮਸਕਾਰਾਂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਨਵੀਂ ਵੀਡੀਓ ਦਾ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।